ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ pehalgam ਦੇ ਵਿੱਚ ਘਾਤਕ ਕਾਂਡ ਹੋਇਆ ਹੈ, ਉਹਦੇ ਬਾਰੇ ਆਪਾਂ ਗੱਲ ਕਰਨਾ ਚਾਹੁੰਦੇ ਹਾਂ। ਇਹ ਜਿਹੜਾ ਬੇਕਸੂਰ ਬੰਦਿਆਂ ਨੂੰ ਮਾਰਿਆ, ਇਹਨੂੰ ਹਰੇਕ ਨਿੰਦ ਰਿਹਾ ਹੈਗਾ ਔਰ ਇਸ ਦੇ ਕਾਰਨ ਭਾਰਤ ਨੇ ਬਹੁਤ ਸਾਰੇ ਆਪਣੇ ਬਿਆਨ ਦਿੱਤੇ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਹਰੇਕ ਪਾਕਿਸਤਾਨੀ ਭਾਰਤ ਚੋਂ ਬਾਹਰ ਹੋ ਜੇ। ਉਹਨਾਂ ਦੀ ਹਾਈ ਕਮਿਸ਼ਨ ਤੋਂ ਬੰਦੇ ਮਿਲਟਰੀ ਤੇ ਨੇਵੀ ਦੇ ਕੱਢਤੇ ਹੈਗੇ ਆ ਔਰ ਜਿਹੜਾ ਵਾਹਗਾ ਬਾਰਡਰ ਹੈ ਉਹਨੂੰ ਸੀਲ ਕਰਤਾ ਹੈ ਔਰ ਜਿਹੜੀ ਇੰਡਸ ਟ੍ਰੀਟੀ ਹੈਗੀ ਆ, ਵਾਟਰ ਟ੍ਰੀਟੀ, ਉਹਨੂੰ ਸਸਪੈਂਡ ਕਰਤਾ ਹੈਗਾ। ਹੁਣ ਇਹ ਜਿਹੜੀਆਂ ਗੱਲਾਂ ਹੋਈਆਂ, ਇਹਦੇ ਬਾਰੇ ਅਸੀਂ ਕੀ ਸੋਚੀਏ? ਜਿਹੜੀ ਮੌਜੂਦਾ ਸਰਕਾਰ ਹੈ, ਉਹਨਾਂ ਨੇ ਆਪਣੇ ਆਪ ਨੂੰ ਇੱਕ ਤਾਕਤਵਰ ਹਿੰਦੂ ਰਾਸ਼ਟਰ ਦੇ ਬਾਰੇ ਦੱਸਿਆ ਹੋਇਆ। ਵੀ ਐਸ ਨਾਇਪਾਲ ਵਰਗੇ ਕਹਿੰਦੇ ਆ ਕਿ ਭਾਰਤ ਕੈਂਡਲ ਲਾਈਟ ਮਾਰਚ ਕੱਢ ਦਿੰਦਾ, ਹੋਰ ਕਰ ਦਿੰਦਾ ਹੈ, ਪਰ ਉਹ ਕੋਈ ਡਾਇਰੈਕਟ ਐਕਸ਼ਨ ਲੈਂਦਾ ਨਹੀਂ। ਹੁਣ ਸਵਾਲ ਇਹ ਹੈ ਕਿ ਜਿਹੜੇ ਇਹਨਾਂ ਨੇ ਐਕਸ਼ਨ ਲਿੱਤੇ ਆ, ਉਹ ਕੋਈ ਕਿਸੇ ਦੇ ਫਾਇਦੇ ਦੇ ਹੈ ਕਿ ਸਿਰਫ ਤੇ ਸਿਰਫ ਆਪਣੀ ਤਾਕਤ ਦਿਖਾਉਣ ਵਾਸਤੇ ਇਹਨਾਂ ਨੇ ਕਰਤੇ ਹੈਗੇ ਆ? ਪਿਛਲੀ ਵਾਰੀ ਪੁਲਵਾਮਾ ਤੋਂ ਬਾਅਦ ਉਹਨਾਂ ਨੇ ਜਾ ਕੇ ਬੰਬ ਕਿਤੇ ਜੰਗਲ 'ਚ ਸੁੱਟਤੇ ਸੀਗੇ, ਉਹਦੇ ਕੀ ਨਤੀਜੇ ਹੋਏ? ਔਰ ਜਿਹੜਾ ਅੱਜ ਹਿੰਦੁਸਤਾਨ ਦੇ ਉੱਤੇ, ਉਹਨਾਂ ਦੇ ਵਾਸੀਆਂ ਦੇ ਉੱਤੇ ਹਮਲਾ ਹੋਇਆ, ਇਹ ਇਕੱਲਾ ਪਾਕਿਸਤਾਨ ਇਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ ਹੈਗੇ ਕਿ ਉਹਨਾਂ ਦੀ ਜ਼ਿੰਮੇਵਾਰੀ ਹੈ। ਲੋਕਲ ਬੰਦੇ ਵੀ ਹੋਣੇ ਹੈ, ਬਾਹਰੋਂ ਵੀ ਆਏ ਹੋਣੇ ਹੈਗੇ ਆ, ਪਲੈਨਿੰਗ ਉੱਥੋਂ ਹੋਈ ਨਹੀਂ ਹੋਈ। ਪਰ ਤੁਸੀਂ ਇਹ ਵੀ ਯਾਦ ਰੱਖੋ, ਭਾਰਤ ਨੇ ਨਾਗਾਲੈਂਡ 'ਚ ਬਹੁਤ ਰੇਪ ਕੀਤੇ ਹੈਗੇ ਆ ਉਹਨਾਂ ਦੀ ਆਰਮਡ ਫੋਰਸਸ ਨੇ। ਭਾਰਤ ਨੇ ਸਿੱਖਾਂ ਨੂੰ 1984 'ਚ ਦਿੱਲੀ 'ਚ ਕਤਲੇਆਮ ਕੀਤਾ ਹੈ। ਜੇ ਹਰੇਕ ਚੀਜ਼ ਦਾ ਜਵਾਬ ਇਹੀ ਹੈ ਕਿ ਅਸੀਂ ਦੂਜੇ ਨੂੰ ਮਾਰ ਦਈਏ, ਵੱਢ ਦਈਏ, ਕੁੱਟ ਦਈਏ, ਤੇ ਫਿਰ ਆਪਾਂ ਕਿੱਥੇ ਪਹੁੰਚਾਂਗੇ? ਜਿਹੜਾ ਇਹਨਾਂ ਨੇ ਹੁਣ ਸਾਰੇ ਬੰਦੇ ਕੱਢਤੇ ਹੈਗੇ ਆ, ਇੱਕ ਤਰ੍ਹਾਂ ਦੀ ਕੱਟੀ ਹੋ ਗਈ, ਫਿਰ ਆਪਸ 'ਚ ਗੱਲ ਕਿੱਥੋਂ ਹੋਊਗੀ? ਕਿਹੜੇ ਚੈਨਲ ਵਰਤਣਗੇ? ਜਿਹੜਾ ਇਹਨਾਂ ਨੇ ਬਾਰਡਰ ਤੇ ਟ੍ਰੇਡ ਸਸਪੈਂਡ ਕਰਤੀ, ਮੈਂ ਤਾਂ ਕਹਿੰਦਾ ਵਧਾਓ। ਕਿਉਂ? ਅੱਜ ਤਾਂ ਸਿਰਫ ਤੁਸੀਂ ISI ਤੇ ਪਾਕਿਸਤਾਨੀ ਸਟੇਟ ਨਾਲ ਇਹ ਜਿਹੜਾ ਕਤਲੇਆਮ ਹੈ, ਉਹਨਾਂ ਦੇ ਫੰਡਡ ਜਿਹੜੇ ਗਰੁੱਪਸ ਹੈ, ਉਹਨਾਂ ਨਾਲ ਤੁਸੀਂ ਲੜ ਰਹੇ ਹੋ। ਪਰ ਪਾਕਿਸਤਾਨ 'ਚ ਅੱਜ ਕੋਈ ਜਿਹੜਾ ਬੇਕਸੂਰ ਬੰਦੇ ਮਾਰਨੇ, ਉਹਦੇ ਪੱਖ 'ਚ ਕੋਈ ਗੱਲ, ਉਹਦੇ ਬਰਖਲਾਫ ਕੋਈ ਗੱਲ ਕਰ ਰਿਹਾ ਹੈਗਾ? ਜੇ ਤੁਹਾਡੇ ਖੁੱਲੇ ਬਾਰਡਰ ਹੋਣ, ਆਵਾਜਾਈ ਹੋਵੇ, ਜਿਹੜੇ ਉੱਥੇ ਦੇ ਇਨਸਾਨ ਇਨਸਾਨੀਅਤ ਦੇ ਤੌਰ ਦੇ ਉੱਤੇ ਇਸ ਗੱਲ ਨੂੰ ਮਾੜਾ ਕਹਿੰਦੇ ਆ, ਉਹਨਾਂ ਦੀ ਆਵਾਜ਼ ਕਿੱਥੇ ਸੁਣੀ ਜਾਊਗੀ? ਜੇ ਉਹ ਗੱਲ ਕਰਨ ਲੱਗ ਪੈਣ, ਉਹਨਾਂ ਦੇ ਨੁਕਸਾਨ ਹੋਣ, ਜਿਹੜਾ ਇਹ ਕ੍ਰਾਸ ਬਾਰਡਰ ਟੈਰਰਿਜ਼ਮ ਹੋ ਰਿਹਾ ਹੈ ਤੇ ਭਾਰਤ ਵੀ ਪਾਕਿਸਤਾਨ 'ਚ ਕਰਦਾ ਹੈਗਾ ਇਹ, ਫਿਰ ਕੌਣ ਚੰਗੀਆਂ ਗੱਲਾਂ ਇੱਕ ਦੂਜੇ ਬਾਰੇ ਕੌਣ ਕਰੂਗਾ?
ਜਿੱਥੇ ਆਪਾਂ ਪਾਣੀ ਦੀ ਗੱਲ ਕਰਦੇ ਹੈਗੇ ਆ, ਇੰਨੇ ਸਾਰੇ ਜੰਗ ਜਿਵੇਂ ਕਿ 6 ਡੇ ਵਾਰ ਜਿਹੜਾ ਜਾਰਡਨ ਰਿਵਰ ਦੇ ਤਹਿਤ ਹੋਇਆ ਸੀ, ਯਮਨ ਦੇ ਸਿਵਲ ਕਨਫਲਿਕਟਸ ਉਹ ਵੀ ਪਾਣੀ ਕਰਕੇ ਹੋਏ ਸੀ, ਡਾਰਫੋਰ ਸੁਦਾਨ ਦੇ ਵਿੱਚ, ਉਹਦੇ ਵਿੱਚ ਪਾਣੀ ਇੱਕ ਬਹੁਤ ਵੱਡਾ ਕਾਰਨ ਸੀਗਾ। ਅੱਜ ਦੇ ਦਿਨ 'ਚ ਟਰਕੀ, ਸੀਰੀਆ ਤੇ ਇਰਾਕ ਦੇ ਵਿੱਚ ਜਿਹੜਾ ਡੈਮ ਟਿਗਰਿਸ ਦੇ ਉੱਤੇ ਲੱਗਿਆ ਹੈਗਾ, ਯੂਫਰੇਟਿਸ ਦੇ ਉੱਤੇ ਲੱਗਿਆ ਹੈਗਾ, ਉਹ ਵੀ ਆਪਸ 'ਚ ਲੜਾਈ ਦਾ ਮੁੱਦਾ ਬਣ ਜਾਂਦੇ ਆ। ਭਾਰਤ ਤੇ ਬੰਗਲਾਦੇਸ਼ ਨੇ ਆਪਸ 'ਚ ਜਿਹੜਾ ਫਰਾਕਾ ਬਰਾਜ ਹੈ ਉਹਦੇ ਕਰਕੇ ਤਣਾਅ ਬਣਾਇਆ ਹੋਇਆ। ਨੇਪਾਲ ਤੇ ਇੰਡੀਆ ਦਾ ਮਹਾਕਾਲੀ ਰਿਵਰ ਦੇ ਡਿਸਪਿਊਟ ਚੱਲ ਰਹੇ ਹੈਗੇ ਆ, ਤੇ ਚਾਈਨਾ ਇੰਡੀਆ ਦਾ ਬ੍ਰਹਮਪੁੱਤਰ ਦਾ ਚੱਲ ਰਿਹਾ ਹੈਗਾ, ਤੇ ਪਾਕਿਸਤਾਨ ਅਫਗਾਨਿਸਤਾਨ ਦਾ ਚੱਲ ਰਿਹਾ ਹੈਗਾ। ਮਤਲਬ ਕਿ ਇਹ ਜਿਹੜਾ ਤੁਸੀਂ ਪਾਣੀ ਦਾ ਮੁੱਦਾ ਬਣਾਤਾ ਹੈਗਾ, ਇਹ ਤਾਂ ਬਹੁਤ ਵਿਘਨ ਵਾਲੀ ਗੱਲ ਹੈਗੀ ਹੈ। ਅੱਜ ਜੇ ਚਾਈਨਾ ਧੱਕੇ ਨਾਲ ਬ੍ਰਹਮਪੁੱਤਰਾ ਦੇ ਉੱਤੇ ਲਾ ਦੇ, ਸਤਲੁਜ ਦੇ ਉੱਤੇ ਡੈਮ ਲਾ ਕੇ ਕੰਟਰੋਲ ਕਰ ਲੇ ਪਾਣੀ ਨੂੰ, ਨਾ ਛੱਡੇ ਨਾ ਦਵੇ, ਤਾਂ ਜਿਹੜਾ ਅੰਤਰਰਾਸ਼ਟਰੀ ਰਾਈਪੇਰੀਅਨ ਕਾਨੂੰਨ ਹੈ ਉਹਦੀ ਉਲੰਘਣਾ ਹੁੰਦੀ ਹੈ। ਪਰ ਜੇ ਤਾਕਤ ਨਾਲ ਇਹਨੂੰ ਹੱਲ ਕਰਨ ਦਾ ਗੇਮ ਬਣ ਜਾਂਦੀ ਹੈ, ਫਿਰ ਮੈਨੂੰ ਦੱਸੋ ਜੇ ਇੰਡੀਆ ਪਾਕਿਸਤਾਨ ਦਾ ਪਾਣੀ ਰੋਕੂਗਾ ਟ੍ਰੀਟੀ ਦੇ ਬਰਖਲਾਫ, ਤਾਂ ਕੱਲ ਜੇ ਚਾਈਨਾ ਜ਼ਿਆਦਾ ਤਾਕਤਵਰ ਹੈ ਜਾਂ ਹੋ ਗਿਆ, ਤਾਂ ਉਹ ਜੇ ਸਾਡਾ ਉਧਰਲਾ ਬ੍ਰਹਮਪੁੱਤਰਾ ਰੋਕ ਲਿਆ, ਅਸਾਮ 'ਚ ਕਿੰਨਾ ਵਿਘਨ ਪਊਗਾ, ਅੱਗੇ ਜਾ ਕੇ ਕਿੰਨਾ ਸਾਨੂੰ ਨੁਕਸਾਨ ਹੋਊਗਾ। ਇਹ ਕੋਈ ਚੰਗੀ ਗੇਮ ਨਹੀਂ ਹੈ, ਇਹ ਤਣਾਅ ਖੜਾ ਕਰਦੀ ਹੈ। shiromani akali dal amritsar ਨੇ ਪਿਛਲੇ ਦਿਨਾਂ ਬਾਰਡਰ ਖੋਲ੍ਹਣ ਦੀ ਰੈਲੀ ਰੱਖੀ ਸੀ। ਇਹ ਸਾਰੇ ਮੁੱਦੇ ਉੱਥੇ ਦੱਸੇ ਸੀ ਕਿ ਆਪਣਾ GDP 1% ਵੱਧ ਸਕਦਾ ਹੈ ਜੇ ਆਪਸ 'ਚ ਤਾਲਮੇਲ ਰੱਖੀਏ ਤੇ ਵਪਾਰ ਕਰੀਏ। ਬਹੁਤ ਸਾਰੇ ਪ੍ਰੋਜੈਕਟ ਪੰਜਾਬ 'ਚ ਚੱਲ ਸਕਦੇ ਆ। ਅੱਜ ਹੌਲੀ ਹੌਲੀ ਤੁਸੀਂ ਦੇਖੋ ਬਾਰਡਰ ਤੇ ਮਾਹੌਲ ਜਿਉਂ-ਜਿਉਂ ਇਹ ਤਣਾਅ ਵਧੂਗਾ, ਉੱਥੇ ਲੋਕੀ ਪਿੰਡ ਛੱਡ ਕੇ ਵਾਪਸ ਇੱਧਰਲੇ ਪੰਜਾਬ 'ਚ, ਅੰਦਰਲੇ ਪੰਜਾਬ 'ਚ ਆ ਜਾਣਗੇ। ਇਹ ਸਾਡਾ ਬਹੁਤ ਵੱਡਾ ਨੁਕਸਾਨ ਹੈ, ਸਾਡੇ ਬੱਚਿਆਂ ਦੀ ਪੜ੍ਹਾਈ, ਸਾਡੇ ਚੱਲਦੇ ਘਰ, ਬਸਦੇ ਡੰਗਰ, ਉਹਨਾਂ ਦੀ ਖੁਰਾਕ, ਬੰਦੇ, ਬੀਬੀਆਂ ਜਿਹੜੇ ਉੱਥੇ ਕੰਮ ਕਰਦੇ ਆ, ਸਾਰਾ ਕੁਝ ਤੁਸੀਂ ਖਤਮ ਕਰ ਦੇਣਾ ਹੈਗਾ। ਸੋ ਮੈਂ ਅੱਜ ਬੇਨਤੀ ਕਰਦਾ ਕਿ ਇਹ ਜਿਹੜਾ ਬਾਰਡਰ ਤੇ ਤਣਾਅ ਹੈ ਇਹਨੂੰ ਘਟਾਓ, ਆਪਸ 'ਚ ਰਹਿਣਾ ਸਿੱਖੋ, ਆਪਸ 'ਚ ਤਾਲਮੇਲ ਕਰੋ। ਬਹੁਤ ਵੱਡੀ ਗੱਲ ਹੁੰਦੀ ਹੈ ਚਪੇੜ ਮਾਰ ਕੇ ਨਿਆਣੇ ਨੂੰ ਤੁਸੀਂ ਕਿਸੇ ਟਾਈਮ ਜੇ ਸਿਖਾ ਦੋ। ਅੱਜ ਉਹ ਜ਼ਮਾਨਾ ਨਹੀਂ ਹੈ। ਅੱਜ ਜਿਹੜਾ ਬੱਚਾ ਹੁੰਦਾ ਉਹਨੂੰ ਪਾਲੀਦਾ ਹੈਗਾ, ਉਹਨੂੰ ਸਿਖਾਈਦਾ ਹੈਗਾ ਆਪਣੇ ਐਕਸ਼ਨਸ ਨਾਲ। ਔਰ ਅੱਜ ਘਰਾਂ 'ਚ ਕੁੱਟ-ਕੁੱਟ ਕੇ, ਸਕੂਲਾਂ 'ਚ ਮਾਰ-ਮਾਰ ਕੇ ਨਹੀਂ ਸਿਖਲਾਈ ਹੁੰਦੀ ਜਿਹੜੀ ਪਹਿਲਾਂ ਹੁੰਦੀ ਸੀ।
ਹੁਣ ਤਾਂ ਆਪਸ 'ਚ ਸਮਝਾ ਕੇ, ਗੱਲਬਾਤ ਕਰਕੇ, ਸਹੀ ਰਾਹ ਤੇ ਤੋਰ ਕੇ, ਜ਼ੋਰ ਲਾ ਕੇ ਕਰਨਾ ਪੈਂਦਾ ਹੈਗਾ। ਜੇ ਤੁਸੀਂ ਤਾਲਮੇਲ ਹੀ ਨਹੀਂ ਰੱਖੋਗੇ, ਗੱਲਬਾਤ ਨਹੀਂ ਕਰੋਗੇ, ਇੱਕ ਦੂਜੇ ਦੀ ਸਮਝ ਨਹੀਂ ਰੱਖੋਗੇ, ਫਿਰ ਇਹ ਕਿਵੇਂ ਕੰਮ ਹੋਣੇ ਹੈਗੇ ਆ? ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਬਹੁਤ ਮਾੜਾ ਹੋਇਆ, ਬਹੁਤ ਅਤਿਆਚਾਰ ਹੋਇਆ, ਸਿੱਖਾਂ ਤੇ ਵੀ 84 'ਚ ਹੋ ਲਿਆ, ਹੁਣ ਵੀ ਚੱਲਦਾ ਹੈਗਾ। ਖਾਲੜਾ ਸਾਹਿਬ ਨੇ 25,000 ਲਾਸ਼ਾਂ ਭਾਰਤ ਦੀਆਂ ਮਾਰੀਆਂ ਹੋਈਆਂ ਸ਼ਮਸ਼ਾਨ ਘਾਟਾਂ 'ਚ ਦਿਖਾਤੀਆਂ। ਬਾਹਰਲੇ ਦੇਸ਼ਾਂ 'ਚ ਅਮਰੀਕਾ ਦੀ ਸਰਕਾਰ ਨੇ, ਕੈਨੇਡਾ ਦੀ ਸਰਕਾਰ ਨੇ amit shah ਵਰਗੇ ਦੇ ਉੱਤੇ ਸਿੱਖਾਂ ਨੂੰ ਮਾਰਨ ਦੇ ਇਲਜ਼ਾਮ ਲਾਤੇ। ਪਰ ਭਰਾਵਾ, ਇਹ ਜਿਹੜਾ ਸਾਡਾ ਬਾਰਡਰ ਹੈ ਬਹੁਤ ਖਤਰਨਾਕ ਹੈ, ਪਰਮਾਣੂ ਸ਼ਸਤਰ ਦਾ ਯੁੱਗ ਹੈ। ਇਹ ਮੈਂ ਸਾਰੇ ਇੰਟਰਨੈਸ਼ਨਲ ਪੱਧਰ ਤੇ ਬੇਨਤੀ ਕਰਦਾ, ਪਰਮਾਣੂ ਸ਼ਸਤਰ ਦੇ ਯੁੱਗ ਦੇ ਵਿੱਚ ਪੰਜਾਬ ਤੇ ਸਿੱਖਾਂ ਦਾ ਹੋਮਲੈਂਡ ਬਚਾ ਲਓ। ਇੱਥੇ ਸਾਨੂੰ ਜੰਗ ਨਹੀਂ ਚਾਹੀਦੀ। ਸਭ ਤੋਂ ਜ਼ਿਆਦਾ ਮਿਲਟਰੀ ਪੰਜਾਬ ਦੇ ਵਿੱਚ ਬੈਠੀ ਹੈਗੀ ਹੈ। ਜੇ ਜੰਗ ਚੱਲਦੀ ਹੈਗੀ ਹੈ ਤਾਂ ਇਹੀ ਮੈਦਾਨ ਬਣਨਾ ਹੈ, ਸਾਡੀ ਤਬਾਹੀ ਹੋ ਜੂਗੀ। ਜਿਹੜੀ ਪਾਕਿਸਤਾਨ ਦੀ ਟੈਕਟੀਕਲ ਨਿਊਕਲੀਅਰ ਵੈਪਨ ਹੈ, ਉਹ ਵੀ ਫੌਜ ਹਰਾਉਣ ਵਾਸਤੇ ਉਹ ਵਰਤਣ ਨੂੰ ਤਿਆਰ ਹੈ। ਉਹ ਕਿੱਥੇ ਫੌਜ ਬੈਠੀ ਹੈ? ਪੰਜਾਬ 'ਚ ਬੈਠੀ ਹੈ। ਜੇ ਤੁਸੀਂ ਭਾਰਤ ਵੀ ਜਾ ਕੇ ਇਸਲਾਮਾਬਾਦ ਜਾਂ ਹੋਰ ਕਿਸੇ ਸਿਟੀ ਨੂੰ ਬੰਬ ਕਰਦਾ ਨਿਊਕਲੀਅਰ, ਉਹਦਾ ਵੀ ਪ੍ਰਦੂਸ਼ਣ ਹਵਾ ਰਾਹੀਂ ਇੱਧਰ ਨੂੰ ਆ ਜਾਣਾ ਹੈਗਾ। ਸੋ ਪੰਜਾਬ ਦਾ ਬਹੁਤ ਵੱਡਾ ਇਹ ਇੱਕ ਚੁਣੌਤੀ ਹੈ ਜਿਹੜਾ ਇਹ ਹੋਇਆ, ਤੇ ਆਪਾਂ ਨੂੰ ਕੋਸ਼ਿਸ਼ ਕਰਕੇ ਅਮਨ ਤੇ ਸ਼ਾਂਤ ਵੱਲ ਵਧਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।